ਕਦਿਸ ਕੀ ਘਟਨਾ ਹੋਈ ਹੈ ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਸਤਲ ਹੋਇਆ ਜੇ ਵੀਰੇ ਦੱਸਾਂ ਕਿ ਆ ਰਾਤ ਮਤਲਬ ਤਕਰੀਬਨ ਆ 8 ਵਜੇ ਦਾ ਟਾਈਮ ਹੋਣਾ ਜੀ 8 ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਚ ਹੀ ਦੇਖਦਾ ਸੀਗਾ ਆਪਣੇ ਕੰਧਾਂ ਦੇ ਉੱਤੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ ਉਮਰ ਕਿੰਨੀ ਉਹਦੀ ਉਮਰ ਹੈ 24 ਸਾਲ ਅੱਜ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਿਹਾ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਇਹ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਆਈਂ ਆ ਕੇ ਬਾਹਰ ਦੇਖੀਂ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਾਰਸੋਂ ਪਾਰਸੋਂ ਦੇ ਪਾਰਸੋਂ ਦੇ ਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆ ਕੇ ਦੇਖਿਆ ਤੇ ਇਹ ਗੇਟ ਦੇ ਅੰਤਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ਮਾ ਵੀ ਅਫਸਰਟਾ ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਦੋਂ ਬਾਅਦ ਜੀ ਗੇਟ ਖੋਲ੍ਹਿਆ ਸੀ ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ ਕੀ ਨਾਮ ਸੀ ਉਹ ਪਿਤਾ ਦਾ ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ ਕਿੰਨੀ ਉਮਰ ਹੈ ਜੀ ਉਹਨਾਂ ਦੀ ਹੈਗੀ ਉਮਰ ਜੀ 55 ਸਾਲ ਦੀ ਕੀ ਕੰਮ ਲੰਦਾ ਵਿੱਚ ਇਸ ਤਰ੍ਹਾਂ ਕਿਉਂ ਮਰੇ ਜੀ ਕਾਰਨ ਕੀ ਹੈ ਜੀ ਮਾਲੋ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਫਸਰਟ ਨੇ ਮੈਂਟਲੀ ਅਫਸਰਟ ਨੇ ਵੈਸੇ ਜੇ ਮੈਂਟਲੀ ਅਫਸੈਟ ਹੋਵੇ ਤਾਂ ਐਵੇਂ ਇਹਨਾਂ ਨੇ ਕਰੇ ਪਹਿਲਾਂ ਇਹਨੇ 1.5 ਤੋਂ 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਰਿਆ ਜਾਂ ਮਾਪ ਮਰਿਆ ਉਦੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਕੰਮ ਕਰੇ ਤੇ ਹੋਰ ਇਸ ਸਭ ਹਥਿਆਰ ਵਗੈਰਾ ਉਸ ਤੇ ਬੇਸ ਜਿਨਾ ਮਾਰਿਆ ਗਿਆ ਹਥਿਆਰ ਹਥਿਆਰ ਜੀ ਉੱਥੇ ਬਾਲਾ ਪਿਆ ਸੀ ਖੂਨ ਨਾਲ ਲਿਬੜਿਆ ਸੀਗਾ ਹਾਂਜੀ ਤੇ ਪੁਲਿਸ ਨੂੰ ਪੇਪਰਸ ਕਿੰਨੇ ਵਜੇ ਹੋੜਸਾ ਰਾਤ ਆਈ ਹੈ ਜੀ ਸਾਢੇ 8:00 ਦੇ ਕਰੀਬ ਹਾਂਜੀ ਹੰਦੋਸ਼ੀ ਗ੍ਰਿਫਤਾਰ ਹਾਂਜੀ ਗ੍ਰਿਫਤਾਰਾ ਜੀ ਰਾਤ ਲੈ ਗਏ ਸੀਗੇ ਉਹਨੂੰ ਤੇ ਤੁਸੀਂ ਕੀ ਮੰਗ ਕਰਦੇ ਪਿੰਡਲੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਕਾਲ ਸਕਦਾ ਇਹ ਮੰਨ ਲਓ ਵੀ ਬੀਬੀਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰ ਸਕਦਾ ਡਾਕਟਰ ਕੀ ਨਾਮ ਹਾਂਜੀ ਡਾਕਟਰ ਹਰਪ੍ਰੀਤ ਸਿੰਘ ਐਸ ਕੇ ਐਸ ਸਿਮਰਾਲਾ ਡਾਕਟਰ ਸਾਹਿਬ ਰਾਤ ਇੱਕ ਕਰਤੂਲ ਦਾ ਮਾਮਲਾ ਕੇੰਡਾ ਕੀ ਮਾਮਲਾ ਸੀ ਜੀ ਕੀ ਡਿਟੇਲ ਹੈ ਜੀ ਹਾਂਜੀ ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਦੇ ਕੋਲ ਪੁਲਿਸ ਪਰਸਨਲ ਆ ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਵਾ ਇਹ ਮਤਲਬ ਇਹਦੇ ਮਲਟੀਪਲ ਇੰਜਰੀਸ ਸੀਗੀਆਂ ਹੈਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੋਰਚਰ ਵਿੱਚ ਰੱਖਾ ਕੇ ਰਹਿ ਕੇ ਗਏ ਆ ਮਸਲਾ ਦੱਸ ਰਹੇ ਹੋ ਕਿ ਇੰਜਰੀਸ ਮਾਰੀਆਂ ਹੋਈਆਂ ਨੇ ਘਰ ਦੇ ਵਿੱਚ ਕੋਈ ਹੈਗਾ ਸੀ ਸੌੜਾ ਦਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ ਕਿੰਨੀ ਉਮਰ ਹੈਗੀ ਇਹਦੀ ਇਹਨਾਂ ਦੀ ਮਤਲਬ 50 ਸਾਲ ਦੀ ਉਮਰ ਹੈਗੀ ਇਹਨਾਂ ਦੀ 50 ਇਅਰ ਹੈਗੀ ਦਾ ਮੇਲ ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਪੋਸਟਮੈਨ ਤੋਂ ਬਾਅਦ ਬਣ ਕੇ ਕਾਰਵਾਈ ਕਰਕੇ ਦਿੱਤੀ ਜਾਊਗੀ ਨਾਲ ਇੰਜਰੀ ਕਿੱਥੇ ਕਿੱਥੇ ਸੀਗੀ ਇੰਜਰੀ ਇਹਨਾਂ ਦੇ ਹੈੱਡ ਤੇ ਹੈਗੀ ਇਹ ਸਿਰ ਦੇ ਵਿੱਚ ਆਈਜ਼ ਤੇ ਹੈਗੀ ਆ ਫੇਸ ਤੇ ਸਾਰੇ ਹੈਗੀ ਆ ਬਾਕੀ ਚੈਸਟ ਵਗੈਰਾ ਦੇ ਬਾਡੀ ਤੇ ਕਾਫੀ ਇੰਜਰੀ ਸੀਗੀ ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਕਿੱਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ چاہے ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 Eight seven two five zero four zero six five eight.